ਵਾਰ ਮਲ੍ਹਾਰ ਕੀ ਮਹੱਲਾ ਪਹਿਲਾ। ਰਾਣੇ ਕੈਲਾਸ ਤਥਾ ਮਾਲਦੇ ਕੀ ਧੁਨ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਗੁਰ ਮਿਲਿਆ ਮਨ ਰਸੀਐ ਜਿਉ ਬੁੱਠੈ ਧਰਨ ਸੀਗਾਰ। ਸਭ ਦਿਸੈ ਹਰਿਆਵਲੀ ਸਰ ਭਰੇ ਸੁਭਰ ਤਾਲ। ਅੰਦਰ ਰਚੈ ਸੱਚ ਰੰਗ ਜਿਉ ਮਜੀਠੈ ਲਾਲ। ਕਮਲ ਬਿਗਸੈ ਸੱਚ ਮਨ ਗੁਰ ਕੈ ਸ਼ਬਦ ਨਿਹਾਲ। ਮਨਮੁਖ ਦੂਜੀ ਤਰਫ ਹੈ ਵੇਖੋ ਨਦਰ ਨਿਹਾਲ। ਫਾਹੀ ਫਾਥੇ ਮਿਰਗ ਜਿਉ ਸਿਰ ਦਿਸੈ ਜਮ ਕਾਲ। ਖੁਦਿਆ ਤ੍ਰਿਸ਼ਨਾ ਨਿੰਦਾ ਬੁਰੀ ਕਾਮ ਕ੍ਰੋਧ ਬਿਕਰਾਲ। ਏਨੀ ਅੱਖੀ ਨਜ਼ਰ ਨ ਆਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਤੁਧ ਭਾਵੈ ਸੰਤੋਖੀਆਂ ਚੂਕੈ ਆਲ ਜੰਜਾਲ। ਮੂਲ ਰਹੈ ਗੁਰ ਸੇਵਿਐ ਗੁਰ ਪੌੜੀ ਬੋਹਿਥ। ਨਾਨਕ ਲੱਗੀ ਤਤ ਲੈ ਤੂੰ ਸੱਚਾ ਮਨ ਸੱਚ। ਮਹੱਲਾ ਪਹਿਲਾ। ਏਕੋ ਪਾਦਰ ਹੇਕ ਦਰ ਗੁਰ ਪੌੜੀ ਨਿਜ ਥਾਨ। ਰੂੜੋ ਠਾਕਰ ਨਾਨਕਾ ਸਭ ਸੁਖ ਸਾਚੋ ਨਾਮ। ਪੌੜੀ। ਆਪੀ ਨ ਆਪ ਸਾਜ ਆਪ ਪਛਾਣਿਆ। ਅੰਬਰ ਧਰਤ ਵਿਸੋੜ ਚੰਦੋਆ ਤਾਣਿਆ। ਬਿਨ ਥੰਮਾ ਗਗਨ ਰਹਾਏ ਸ਼ਬਦ ਨਿਸ਼ਾਣਿਆ। ਸੂਰਜ ਚੰਦ ਉਪਾਏ ਜੋਤ ਸਮਾਣਿਆ। ਕੀਏ ਰਾਤ ਦਿਨੰਤ ਚੋਜ ਬਿਡਾਣਿਆ। ਤੀਰਥ ਧਰਮ ਵਿਚਾਰ ਨਾਵਣ ਪੁਰਬਾਣਿਆ। ਤੁਧ ਸਰ ਅਵਰ ਨ ਕੋਏ ਕੇ ਆਖ ਵਖਾਣਿਆ। ਸੱਚੈ ਤਖਤ ਨਿਵਾਸ ਹੋਰ ਆਵਣ ਜਾਣਿਆ। ਸ਼ਲੋਕ ਮਹੱਲਾ ਪਹਿਲਾ। ਨਾਨਕ ਸਾਵਣ ਜੇ ਬਸੈ ਚਉ ਉਮਾਹਾ ਹੋਏ। ਨਾਗਾਂ ਮਿਰਗਾਂ ਮੱਸੀਆਂ ਰਸੀਆਂ ਘਰ ਧਨ ਹੋਏ। ਮਹੱਲਾ ਪਹਿਲਾ। ਨਾਨਕ ਸਾਵਣ ਜੇ ਬਸੈ ਚਉ ਵਿਸੋੜਾ ਹੋਏ। ਗਾਈ ਪੁੱਤਾ ਨਿਰਧਨਾ ਪੰਥੀ ਚਾਕਰ ਹੋਏ। ਪੌੜੀ। ਤੂੰ ਸੱਚਾ ਸਚਿਆਰ ਜਿਨ ਸੱਚ ਵਰਤਾਇਆ। ਬੈਠਾ ਤਾੜੀ ਲਾਏ ਕਬਲ ਸੁਭਾਇਆ। ਬਰ ਮੈਂ ਵੱਡਾ ਕਹਾਏ ਅੰਤ ਨਾ ਪਾਇਆ। ਨਾ ਤਿਸ ਬਾਪ ਨਾ ਮਾਏ ਕਿਨ ਤੂੰ ਜਾਇਆ। ਨਾ ਤਿਸ ਰੂਪ ਨਾ ਰੇਖ ਵਰਨ ਸਵਾਇਆ। ਨਾ ਤਿਸ ਭੁੱਖ ਪਿਆਸ ਰੱਜਾ ਧਾਇਆ। ਗੁਰ ਮੈਂ ਆਪ ਸਮੋਏ ਸ਼ਬਦ ਵਰਤਾਇਆ। ਸੱਚੇ ਹੀ ਪਤਿਆਏ ਸੱਚ ਸਮਾਇਆ। ਸ਼ਲੋਕ ਮਹੱਲਾ ਪਹਿਲਾ। ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਂਹ। ਭੋਲਾ ਵੈਦ ਨ ਜਾਣੀ ਕਰਕ ਕਲੇਜੇ ਮਾਹੇ। ਮਹੱਲਾ ਦੂਜਾ। ਵੈਦਾਂ ਵੈਦ ਸੁਵੈਦ ਤੂੰ ਪਹਿਲਾ ਰੋਗ ਪਛਾਣ।
ਐਸਾ ਦਾਰੂ ਲੋੜ ਲਹੋ ਜਿਤ ਵੰਝੈ ਰੋਗਾਂ ਘਾਣ। ਜਿਤ ਦਾਰੂ ਰੋਗ ਉਠਿਐ ਤਨ ਸੁਖ ਬਸੈ ਆਏ, ਰੋਗ ਗਵਾਹਿਆ ਆਪਣਾ ਤਾਂ ਨਾਨਕ ਵੈਦ ਸਦਾਏ। ਪੌੜੀ। ਬਰਮਾ ਬਿਸ਼ਨ ਮਹੇਸ਼ ਦੇਵ ਉਪਾਇਆ, ਬਰਮੇ ਦਿੱਤੇ ਵੇਦ ਪੂਜਾ ਲਾਇਆ। ਦਸ ਅਵਤਾਰੀ ਰਾਮ ਰਾਜਾ ਆਇਆ, ਦੈਤਾ ਮਾਰੇ ਧਾਏ ਹੁਕਮ ਸਵਾਇਆ। ਈਸ ਮਹੇਸ਼ਰ ਸੇਵ ਤਿਨੀ ਅੰਤ ਨਾ ਪਾਇਆ, ਸੱਚੀ ਕੀਮਤ ਪਾਏ ਤਖਤ ਰਚਾਇਆ। ਦੁਨੀਆ ਧੰਦਾ ਲਾਏ ਆਪ ਸੁਪਾਇਆ, ਧਰਮ ਕਰਾਏ ਕਰਮ ਧੁਰੋਂ ਫਰਮਾਇਆ। ਸ਼ਲੋਕ ਮਹੱਲਾ ਦੂਜਾ। ਸਾਵਣ ਆਇਆ ਹੇ ਸਖੀ ਕੰਤੈ ਚਿੱਤ ਕਰੇ, ਨਾਨਕ ਝੂਰ ਮਰੈ ਦੁਹਾਗਣੀ ਜਿਨ ਅਵਰੀ ਲਾਗਾ ਨੇਹੁ। ਮਹੱਲਾ ਦੂਜਾ। ਸਾਵਣ ਆਇਆ ਹੇ ਸਖੀ ਜਲ ਹਰ ਬਰਸਣ ਹਾਰ, ਨਾਨਕ ਸੁਖ ਸਭਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਪੌੜੀ। ਆਪੇ ਸਿੰਝ ਪਵਾਏ ਮੱਲਾ ਖਾੜਾ ਰਚਿਆ, ਲੱਥੇ ਭੜਥੂ ਪਾਏ ਗੁਰਮੁਖ ਮੱਚਿਆ। ਮਨਮੁਖ ਮਾਰੇ ਪਸਾੜ ਮੂਰਖ ਕੱਚਿਆ, ਆਪ ਭਿੜੈ ਮਾਰੇ ਆਪ ਆਪ ਕਾਰਜ ਰਚਿਆ। ਸਭਨਾ ਖਸਮ ਏਕ ਹੈ ਗੁਰਮੁਖ ਜਾਣੀਐ, ਹੁਕਮੀ ਲਿਖੈ ਸਿਰ ਲੇਖ ਬਿਨ ਕਲਮ ਮਸਬਾਣੀਐ। ਸਤ ਸੰਗਤ ਮੇਲਾਪ ਜਿਥੈ ਹਰ ਗੁਣ ਸਦਾ ਬਖਾਣੀਐ, ਨਾਨਕ ਸੱਚਾ ਸ਼ਬਦ ਸਲਾਹ ਸੱਚ ਪਛਾਣੀਐ। ਸ਼ਲੋਕ ਮਹੱਲਾ ਤੀਜਾ। ਊਨਬ ਊਨਬ ਆਇਆ ਅਵਰ ਕਰੇਂਦਾ ਵਨ, ਕਿਆ ਜਾਣਾ ਤਿਸ ਸਾਹ ਸਿਉ ਕੇ ਬਰਹਿਸੀ ਰੰਗ। ਰੰਗ ਰਹਿਆ ਤਿਨ ਕਾਮਣੀ ਜਿਨ ਮਨ ਭਉ ਭਉ ਹੋਏ, ਨਾਨਕ ਭੈ ਭਾਏ ਵਾਹਰੀ ਤਿਨ ਤਨ ਸੁਖ ਨ ਹੋਏ। ਮਹੱਲਾ ਤੀਜਾ। ਊਨਬ ਊਨਬ ਆਇਆ ਬਰਸੈ ਨੀਰ ਨਿਪੰਗ, ਨਾਨਕ ਦੁਖ ਲਾਗਾ ਤਿਨ ਕਾਮਣੀ ਜਿਨ ਕੰਤੈ ਸਿਉ ਮਨ ਭੰਗ। ਪੌੜੀ। ਦੋਵੈਂ ਤਰਫਾਂ ਉਪਾਏ ਇੱਕ ਵਰਤਿਆ, ਵੇਦ ਬਾਣੀ ਵਰਤਾਏ ਅੰਦਰ ਬਾਦ ਘਤਿਆ। ਪਰ ਬਿਰਤ ਨਰ ਬਿਰਤ ਹਾਠਾਂ ਦੋਵੈਂ ਵਿੱਚ ਧਰਮ ਫਿਰੈ ਰਹਿ ਵਾਰਿਆ। ਮਨਮੁਖ ਕੱਚੇ ਕੂੜਿਆਰ ਤਿੰਨੀ ਨੀਚੋ ਦਰਗਾਹ ਹਾਰਿਆ। ਗੁਰਮਤਿ ਸ਼ਬਦ ਸੂਰ ਹੈ ਕਾਮ ਕ੍ਰੋਧ ਜਿਨੀ ਮਾਰਿਆ। ਸੱਚਾ ਅੰਦਰ ਮਹਿਲ ਸ਼ਬਦ ਸਵਾਰਿਆ, ਸੇ ਭਗਤ ਤੁਧ ਭਾਵਦੇ ਸੱਚਾ ਨਾਹਿ ਪਿਆਰਿਆ। ਸਤਿਗੁਰ ਸੇਵਨ ਆਪਣਾ ਤਿੰਨਾ ਬਿਟੋਂ ਹਉ ਵਾਰਿਆ। ਸ਼ਲੋਕ ਮਹੱਲਾ ਤੀਜਾ। ਊਨਬ ਊਨਬ ਆਇਆ ਬਰਸੈ ਲਾਏ ਝੜੀ, ਨਾਨਕ ਭਾਣਾ ਚੱਲੈ ਕੰਤ ਕੈ ਸੋ ਮਾਣੇ ਸਦਾ ਰਲੀ। ਮਹੱਲਾ ਤੀਜਾ।
ਕਿਆ ਉਠ ਉਠ ਦੇਖੋ ਬਪੁੜੇ, ਇਸ ਮੇਘੈ ਹੱਥ ਕਿਸ ਨਾਹੇ। ਜਿਨ ਇਹੋ ਮੇਘ ਪਠਾਇਆ, ਤਿਸ ਰਾਖੋ ਮਨ ਮਾਹੇ। ਤਿਸਨੋ ਮਨ ਵਸਾਇਸੀ, ਜਾ ਕੋ ਨਦਰ ਕਰੇ। ਨਾਨਕ ਨਦਰੀ ਵਾਰੀ, ਸਭ ਕਰਨ ਭਲਾ ਕਰੇ। ਪੌੜੀ। ਸੋ ਹਰ ਸਦਾ ਸਰੇਵੀਐ, ਜਿਸ ਕਰਤ ਨ ਲਾਗੈ ਬਾਰ। ਆੜਾਣੇ ਆਕਾਸ ਕਰ, ਖਿਨ ਮੈਂ ਢਾਹੇ ਉਸਾਰਨ ਹਾਰ। ਆਪੇ ਜਗਤ ਉਪਾਏ ਕੈ, ਕੁਦਰਤ ਕਰੇ ਵਿਚਾਰ। ਮਨਮੁਖ ਅੱਗੈ ਲੇਖਾ ਮੰਗੀਐ, ਬਹੁਤੀ ਹੋਵੈ ਮਾਰ। ਗੁਰਮੁਖ ਪਤ ਸਿਉ ਲੇਖਾ ਨਿਬੜੈ, ਬਖਸ਼ੇ ਸਿਫਤ ਭੰਡਾਰ। ਉਥੈ ਹੱਥ ਨ ਅੱਪੜੈ, ਕੂਕ ਨਾ ਸੁਣੀਐ ਪੁਕਾਰ। ਉਥੈ ਸਤਿਗੁਰ ਬੇਲੀ ਹੋਵੈ, ਕੱਢ ਲੈ ਅੰਤੀ ਵਾਰ। ਇਨ੍ਹਾਂ ਜੰਤਾਂ ਨੂੰ ਹੋਰ ਸੇਵਾ ਨਹੀਂ, ਸਤਿਗੁਰ ਸਿਰ ਕਰਤਾਰ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਜਿਸਨੂੰ ਤੂੰ ਪੁਕਾਰਦਾ, ਤਿਸਨੋ ਲੋਚੈ ਸਭ ਕੋਏ। ਆਪਣੀ ਕਿਰਪਾ ਕਰ ਕੈ ਵਸਸੀ, ਬਣ ਤ੍ਰਿਣ ਹਰਿਆ ਹੋਏ। ਗੁਰ ਪ੍ਰਸਾਦੀ ਪਾਈਐ, ਬਿਰਲਾ ਬੂਝੈ ਕੋਏ। ਵਹਿੰਦਿਆਂ ਉੱਠਦਿਆਂ ਨਿਤ ਧਿਆਈਐ, ਸਦਾ ਸਦਾ ਸੁਖ ਹੋਏ। ਨਾਨਕ ਅੰਮ੍ਰਿਤ ਸਦ ਹੀ ਵਰਸਦਾ, ਗੁਰਮੁਖ ਦੇਵੈ ਹਰ ਸੋਏ। ਮਹੱਲਾ ਤੀਜਾ। ਕਲਮਲ ਹੋਈ ਮੇਦਨੀ, ਅਰਦਾਸ ਕਰੇ ਲਿਵ ਲਾਏ। ਸੱਚਾ ਸੁਣਿਆ ਕੰਨ ਦੇ, ਧੀਰਕ ਦੇਵੈ ਸਹਿਜ ਸੁਭਾਏ। ਇੰਦਰੈ ਨੂੰ ਫਰਮਾਇਆ, ਬੁੱਠਾ ਸਹਿ ਬਰਲਾਏ। ਅੰਨ ਧਨ ਉਪਜੈ ਬਹੁ ਕਣਾ, ਕੀਮਤ ਕਹਿਣ ਨਾ ਜਾਏ। ਨਾਨਕ ਨਾਮ ਸਲਾਹ ਤੂੰ, ਸਭਨਾ ਜੀਆਂ ਦੇਂਦਾ ਰਿਜ਼ਕ ਸੰਬਾਹੇ। ਜਿਤ ਖਾਧੈ ਸੁਖ ਊਪਜੈ, ਫਿਰ ਦੂਖ ਨ ਲਾਗੈ ਆਏ। ਪੌੜੀ। ਹਰ ਜੀਉ ਸੱਚਾ ਸੱਚ ਤੂੰ, ਸੱਚੇ ਲਹੈ ਮਲਾਏ। ਦੂਜੈ ਦੂਜੀ ਤਰਫ ਹੈ, ਕੂੜ ਮਿਲੈ ਨਾ ਮਿਲਿਆ ਜਾਏ। ਆਪੇ ਜੋੜ ਵਿਛੋੜਿਐ, ਆਪੇ ਕੁਦਰਤ ਦੇ ਦਿਖਾਏ। ਮੋਹ ਸੋਗ ਵਿਜੋਗ ਹੈ, ਪੂਰਬ ਲਿਖਿਆ ਕਮਾਏ। ਹਉ ਬਲਿਹਾਰੀ ਤਿਨ ਕੋ, ਜੋ ਹਰ ਚਰਣੀ ਰਹੈ ਲਿਵ ਲਾਏ। ਜਿਉ ਜਲ ਮੈਂ ਕਮਲ ਅਲਪਤ ਹੈ, ਐਸੀ ਬਣਤ ਬਣਾਏ। ਸੇ ਸੁਖੀਏ ਸਦਾ ਸੋਹਣੇ, ਜਿਨ ਵਿੱਚੋਂ ਆਪ ਗਵਾਏ। ਤਿਨ ਸੋਗ ਵਿਜੋਗ ਕਦੇ ਨਹੀਂ, ਜੋ ਹਰ ਕੈ ਅੰਕ ਸਮਾਏ। ਸ਼ਲੋਕ ਮਹੱਲਾ ਤੀਜਾ। ਨਾਨਕ ਸੋ ਸਲਾਹੀਐ, ਜਿਸ ਬਸ ਸਭ ਕਿਛ ਹੋਏ। ਤਿਸੈ ਸਰੇਵੋ ਪ੍ਰਾਣੀਓ, ਤਿਸ ਬਿਨ ਅਵਰ ਨਾ ਕੋਏ। ਗੁਰਮੁਖ ਹਰ ਪ੍ਰਭ ਮਨ ਬਸੈ, ਤਾਂ ਸਦਾ ਸਦਾ ਸੁਖ ਹੋਏ। ਸਹਿਸਾ ਮੂਲ ਨ ਹੋਵਈ, ਸਭ ਚਿੰਤਾ ਵਿੱਚੋਂ ਜਾਏ। ਜੋ ਕਿਛ ਹੋਏ ਸੋ ਸਹਿਜੇ ਹੋਏ, ਕਹਿਣਾ ਕਿਸੂ ਨ ਜਾਏ। ਸੱਚਾ ਸਾਹਿਬ ਮਨ ਬਸੈ, ਤਾਂ ਮਨ ਚਿੰਦਿਆ ਫਲ ਪਾਏ। ਨਾਨਕ ਤਿਨ ਕਾ ਆਖਿਆ ਆਪ ਸੁਣੇ, ਜੇ ਲਇਨ ਪੰਨੈ ਪਾਏ। ਮਹੱਲਾ ਤੀਜਾ। ਅੰਮ੍ਰਿਤ ਸਦਾ ਵਰਸਦਾ, ਬੁੱਝਣ ਬੂਝਣ ਹਾਰ।
ਗੁਰਮੁਖ ਜਿਨੀ ਬੁਝਿਆ, ਹਰ ਅੰਮ੍ਰਿਤ ਰਖਿਆ ਉਰ ਧਾਰ। ਹਰ ਅੰਮ੍ਰਿਤ ਪੀਵੈ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਧਾਰ। ਨਾਨਕ ਗੁਰਮੁਖ ਨਦਰੀ ਆਇਆ, ਹਰ ਆਤਮ ਰਾਮ ਮੁਰਾਰ। ਪੌੜੀ। ਉਤੁੱਲ ਕਿਉ ਤੁਲੀਐ, ਬਿਨ ਤੋਲੇ ਪਾਇਆ ਨਾ ਜਾਏ। ਗੁਰ ਕੈ ਸ਼ਬਦ ਵਿਚਾਰੀਐ, ਗੁਣ ਮੈ ਰਹੈ ਸਮਾਏ। ਆਪਣਾ ਆਪ ਆਪ ਤੋਲਸੀ, ਆਪੇ ਮਿਲੈ ਮਿਲਾਏ। ਤਿਸ ਕੀ ਕੀਮਤ ਨਾ ਪਵੈ, ਕਹਿਣਾ ਕਿਸੂ ਨ ਜਾਏ। ਹਉ ਬਲਿਹਾਰੀ ਗੁਰ ਆਪਣੇ, ਜਿਨ ਸੱਚੀ ਬੂਝ ਦਿੱਤੀ ਬੁਝਾਏ। ਜਗਤ ਮੁਸੈ ਅੰਮ੍ਰਿਤ ਲੁੱਟੀਐ, ਮਨਮੁਖ ਬੂਝ ਨਾ ਪਾਏ। ਬਿਨ ਨਾਵੈ ਨਾਲ ਨ ਚੱਲਸੀ, ਜਾਸੀ ਜਨਮ ਗਵਾਏ। ਗੁਰਮਤਿ ਜਾਗੇ ਤਿੰਨੀ ਘਰ ਰਖਿਆ, ਦੂਤਾਂ ਕਾ ਕਿਸ ਨਾ ਵਸਾਏ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਨਾ ਬਲਲਾਏ ਨਾ ਤਰਸਾਏ, ਇਹੋ ਮਨ ਖਸਮ ਕਾ ਹੁਕਮ ਮੰਨ। ਨਾਨਕ ਹੁਕਮ ਮੰਨਿਐ ਤਿਖ ਉਤਰੈ, ਚੜੈ ਚਬੱਗਲ ਵੰਨ। ਮਹੱਲਾ ਤੀਜਾ। ਬਾਬੀਹਾ ਜਲ ਮੈਂ ਤੇਰਾ ਵਾਸ ਹੈ, ਜਲ ਹੀ ਮਹਿ ਫਰਾਹੇ। ਜਲ ਕੀ ਸਾਰ ਨਾ ਜਾਣਹੀ, ਤਾਂ ਤੂੰ ਕੂਕਣ ਪਾਹੇ। ਜਲ ਥਲ ਚਉ ਦਿਸ ਵਰਸਦਾ, ਖਾਲੀ ਕੋ ਥਾਉ ਨਾਹੇ। ਏਤੈ ਜਲ ਵਰਸਦਾ ਤਿਖ ਮਰੈ ਭਾਗ ਤਿਨਾ ਕੇ ਨਾਹੇ। ਨਾਨਕ ਗੁਰਮੁਖ ਤਿਨ ਸੋਝੀ ਪਈ, ਜਿਨ ਬਸਿਆ ਮਨ ਮਾਹੇ। ਪੌੜੀ। ਨਾਥ ਜਤੀ ਸਿੱਧ ਪੀਰ ਕਿਨੈ ਅੰਤ ਨਾ ਪਾਇਆ, ਗੁਰਮੁਖ ਨਾਮ ਧਿਆਏ ਤੁਝੈ ਸਮਾਇਆ। ਯੁਗ ਸਤ ਹੀ ਗੁਬਾਰ ਤਿਸ ਹੀ ਪਾਇਆ, ਜਲਾਂ ਬਿੰਬ ਅਸਰਾਲ ਤਿਨੈ ਵਰਤਾਇਆ। ਨੀਲ ਅਨੀਲ ਅਗੰਮ ਸਰਜੀਤ ਸਵਾਇਆ, ਅਗਨੋ ਪਾਈ ਬਾਦ ਭੁਖ ਤਿਹਾਇਆ। ਦੁਨੀਆ ਕੈ ਸਿਰ ਕਾਲ ਦੂਜਾ ਪਾਇਆ, ਰਖੈ ਰਖਣ ਹਾਰ ਜਿਨ ਸ਼ਬਦ ਬੁਝਾਇਆ। ਸ਼ਲੋਕ ਮਹੱਲਾ ਤੀਜਾ। ਇਹੋ ਜਲ ਸਭ ਤੈ ਵਰਸਦਾ, ਵਰਸੈ ਪਾਏ ਸੁਭਾਏ। ਸੇ ਬਿਰਖਾਂ ਹਰਿਆਵਲੇ, ਜੋ ਗੁਰਮੁਖ ਰਹੇ ਸਮਾਏ। ਨਾਨਕ ਨਦਰੀ ਸੁਖ ਹੋਏ, ਇਨਾ ਜੰਤਾਂ ਕਾ ਦੁੱਖ ਜਾਏ। ਮਹੱਲਾ ਤੀਜਾ। ਭਿੰਨੀ ਰੈਣ ਚਮਕਿਆ, ਬੁੱਠਾ ਸੈਬਰ ਲਾਏ। ਜਿਤ ਬੁੱਠੈ ਅੰਨ ਧਨ ਬਹੁਤ ਊਪਜੈ, ਜਾਂ ਸਹੁ ਕਰੇ ਰਜਾਏ। ਜਿਤ ਖਾਧੈ ਮਨ ਤ੍ਰਿਪਤੀਐ, ਜੀਆਂ ਜੁਗਤ ਸਮਾਏ। ਇਹੋ ਧਨ ਕਰਤੇ ਕਾ ਖੇਲ ਹੈ, ਕਦੇ ਆਵੈ ਕਦੇ ਜਾਏ। ਗਿਆਨੀਆਂ ਕਾ ਧਨ ਨਾਮ ਹੈ, ਸਦ ਹੀ ਰਹੈ ਸਮਾਏ। ਨਾਨਕ ਜਿਨ ਕੋ ਨਦਰ ਕਰੇ, ਤਾਂ ਇਹੋ ਧਨ ਪੱਲੇ ਪਾਏ। ਪੌੜੀ। ਆਪ ਕਰਾਏ ਕਰੇ ਆਪ, ਹਉ ਕੈਸਿਉ ਕਰੀ ਪੁਕਾਰ। ਆਪੇ ਲੇਖਾ ਮੰਗਸੀ ਆਪ ਕਰਾਏ ਕਾਰ। ਜੋ ਤਿਸ ਭਾਵੈ ਸੋ ਥੀਐ ਹੁਕਮ ਕਰੇ ਗਾਵਾਰ। ਆਪ ਛੁਡਾਏ ਛੁਟੀਐ ਆਪੇ ਬਖਸ਼ਣਹਾਰ। ਆਪੇ ਵੇਖੈ ਸੁਣੇ ਆਪ ਸਭ ਸੈ ਦੇ ਆਧਾਰ। ਸਭ ਮੈ ਏਕ ਵਰਤਦਾ ਸਿਰ ਸਿਰ ਕਰੇ ਵਿਚਾਰ। ਗੁਰਮੁਖ ਆਪ ਵਿਚਾਰੀਐ ਲੱਗੈ ਸੱਚ ਪਿਆਰ। ਨਾਨਕ ਕਿਸਨੋ ਆਖੀਐ ਆਪੇ ਦੇਵਨਹਾਰ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਇਹੋ ਜਗਤ ਹੈ ਮਤ ਕੋ ਭਰਮ ਭੁਲਾਏ। ਇਹੋ ਬੰਬੀਹਾ ਪਸ਼ੂ ਹੈ ਇਸ ਨੂੰ ਬੂਝਣ ਨਾਹੇ। ਅੰਮ੍ਰਿਤ ਹਰ ਕਾ ਨਾਮ ਹੈ ਜਿਤ ਪੀਤੈ ਤਿਖ ਜਾਏ। ਨਾਨਕ ਗੁਰਮੁਖ ਜਿਨ ਪੀਆ ਤਿਨ ਬਹੁੜ ਨ ਲਾਗੀ ਆਏ। ਮਹੱਲਾ ਤੀਜਾ। ਮਲਾਰ ਸੀਤਲ ਰਾਗ ਹੈ ਹਰ ਧਿਆਇਆ ਸ਼ਾਂਤ ਹੋਏ। ਹਰ ਜੀਉ ਆਪਣੀ ਕਿਰਪਾ ਕਰੇ ਤਾਂ ਵਰਤੈ ਸਭ ਲੋਏ। ਮੁਠੈ ਜੀਆਂ ਜੁਗਤ ਹੋਏ ਧਰਣੀ ਨੂੰ ਸਿਗਾਰ ਹੋਏ। ਨਾਨਕ ਇਹੋ ਜਗਤ ਸਭ ਜਲ ਹੈ ਜਲ ਹੀ ਤੇ ਸਭ ਕੋਏ। ਗੁਰ ਪ੍ਰਸਾਦੀ ਕੋ ਬਿਰਲਾ ਬੂਝੈ ਸੋ ਜਨ ਮੁਕਤ ਸਦਾ ਹੋਏ। ਪੌੜੀ। ਸੱਚਾ ਬੇਪਰਵਾਹੋ ਇੱਕੋ ਤੂੰ ਧਣੀ। ਤੂੰ ਸਭ ਕਿਛ ਆਪੇ ਆਪ ਦੂਜੇ ਕਿਸ ਗਣੀ। ਮਾਨਸ ਕੂੜਾ ਗਰਭ ਸੱਚੀ ਤੁਧ ਮਣੀ। ਆਵਾ ਗਉਣ ਰਚਾਏ ਉਪਾਈ ਮੇਦਨੀ। ਸਤਿਗੁਰ ਸੇਵੇ ਆਪਣਾ ਆਇਆ ਤਿਸ ਗਣੀ। ਜੇ ਹਉਮੈ ਵਿੱਚੋਂ ਜਾਏ ਤਾਂ ਕੇਹੀ ਗਣਤ ਗਣੀ। ਮਨਮੁਖ ਮੋਹਿ ਗਵਾਰ ਜਿਉ ਭੁੱਲਾ ਵੰਝ ਵਣੀ। ਕੱਟੇ ਪਾਪ ਅਸੰਖ ਨਾਵੈ ਇੱਕ ਕਣੀ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਖਸਮੈ ਕਾ ਮਹਿਲ ਨਾ ਜਾਣਹੀ ਮਹਿਲ ਦੇਖ ਅਰਦਾਸ ਪਾਏ। ਆਪਣਾ ਭਾਣਾ ਬਹੁਤਾ ਬੋਲੇ ਬੋਲਿਆ ਥਾਏ ਨਾ ਪਾਏ। ਖਸਮ ਵੱਡਾ ਦਾਤਾਰ ਹੈ ਜੋ ਇਸੇ ਸੋ ਫਲ ਪਾਏ। ਬਾਬੀਹਾ ਕਿਆ ਬੋਪੜਾ ਜਗਤੈ ਕੀ ਤਿਖ ਜਾਏ। ਮਹੱਲਾ ਤੀਜਾ। ਬਾਬੀਹਾ ਭਿੰਨੀ ਰੈਣ ਬੋਲਿਆ ਸਹਿਜੇ ਸੱਚ ਸੁਭਾਏ। ਇਹੋ ਜਲ ਮੇਰਾ ਜੀਉ ਹੈ ਜਲ ਬਿਨ ਰਹਿਣ ਨ ਜਾਏ। ਗੁਰ ਸਬਦੀ ਜਲ ਪਾਈਐ ਵਿੱਚੋਂ ਆਪ ਗਵਾਏ। ਨਾਨਕ ਜਿਸ ਬਿਨ ਚੱਸਾ ਨਾ ਜੀਵਦੀ ਸੋ ਸਤਿਗੁਰ ਦੀਆ ਮਿਲਾਏ। ਪੌੜੀ। ਖੰਡ ਪਤਾਲ ਅਸੰਖ ਮੈਂ ਗਣਤ ਨ ਹੋਈ। ਤੂੰ ਕਰਤਾ ਗੋਬਿੰਦ ਤੁਧ ਸਿਰਜੀ ਤੁਧੈ ਗੋਈ। ਲੱਖ ਚੁਰਾਸੀ ਮੇਦਨੀ ਤੁਝ ਹੀ ਤੇ ਹੋਈ। ਇਕ ਰਾਜੇ ਖਾਨ ਮਲੂਕ ਕਹੈ ਕਹਾਵੈ ਕੋਈ। ਇਕ ਸਾਹ ਸਦਾਵੈ ਸੰਚ ਧਨ ਦੂਜੈ ਪਤ ਖੋਈ। ਇਕ ਦਾਤੇ ਇਕ ਮੰਗਤੇ ਸਭਨਾ ਸਿਰ ਸੋਈ। ਬਿਨ ਨਾਵੈ ਬਜ਼ਾਰੀਆਂ ਪੀਹਾਵਲ ਹੋਈ। ਕੂੜ ਨਖੁੱਟੇ ਨਾਨਕਾ ਸੱਚ ਕਰੇ ਸੋ ਹੋਈ।